ਰੈਡੀ?
ਸਾਰਾ ਅੰਡੇ ਪਏ।
ਬਸ।
ਆਏ ਫੇਰ ਨਿਕਲ ਕੇ ਕਿੰਨਾ ਆ ਗਿਆ।
ਗੋਭੀ Honey Chilli ਤੇ ਗੋਭੀ ਮਨਚੂਰੀਅਨ ਇੱਕ ਕੰਮ ਕਰ ਦੇਣਾ ਅੱਜ।
ਹਾਂ।
ਦੋ ਚੀਜ਼ਾਂ ਦਾ ਸਵਾਦ ਅੱਜ ਤੁਹਾਨੂੰ ਇੱਕ ਚੀਜ਼ ਤੇ ਮਿਲੂਗਾ। ਰੋ ਸੁਮਨੇ ਤੂੰ ਰੋ।
ਇੰਦਰ ਨੇ ਨਾ ਮੇਰੀ ਕੁੱਤਿਆਂ ਨੂੰ ਗੱਲਾਂ ਲਮਕਣ ਲਾ ਦੇਣੀ ਆ।
ਆਹ ਵਿੱਚ ਹੁੰਦਾ ਆ, ਇਹਨੂੰ ਵਿੱਚੋਂ ਕੱਢ ਦਿਆ ਕਰ।
ਮੈਂ ਤਾਂ ਪਾਉਣੀ ਨਹੀਂ ਆ।
ਆਹਾ।
ਹਾਂ।
ਨਹੀਂ, ਇਹ ਵਿੱਚੋਂ ਕੱਢ ਦਿਆ ਕਰ, ਸਮਾਰ ਕੱਢ ਦਿਆ
ਕਹਿੰਦੇ ਇਹਦੇ ਨਾਲ ਪਤਾ ਨਹੀਂ ਕੈਂਸਰ ਹੁੰਦਾ ਹਨਾ।
ਲੋ ਵੱਡੀਆਂ ਬਾਈਮਣਾ
ਨਹੀਂ, ਇਹਨੂੰ ਕੱਢਣੇ ਚਾਹੀਦੇ ਵਿੱਚੋਂ ਹੋਰ ਆ।
ਨਹੀਂ ਬਣੇ ਤਾਂ ਬਰਾਊਨ ਨਹੀਂ ਆ ਸੋਇਆ ਸੌਸ।
ਇਹ ਪੈਣਗੀਆਂ ਸੌਸਾਂ ਵਿੱਚ। ਸੋਇਆ ਸੌਸ, ਇਹਦਾ ਸੋਇਆ ਸੌਸ।
ਇਹ ਆ ਕੀ ਆ ਕਾਲੀ ਜੇ?
ਭੈਣੇ, ਸੋਇਆਬੀਨ ਨਹੀਂ ਹੁੰਦਾ।
ਇਹ ਉਹ ਖੰਘ ਵਾਲੀ ਦਵਾਈ ਆ। ਇਹ ਤੂੰ ਵੀ ਬਣਾ ਕੇ ਖਵਾ ਦੇ ਕਿਸੇ ਦਿਨ ਕੁਛ।
ਬਸ ਹੁਣ
ਲਾਉਂਦੇ ਨੀ ਵਾਸਤਾ ਨਹੀਂ ਐਵੇਂ।
ਭੈਣੇ ਨੇ ਕਹਿਣਾ ਆਉਂਦੇ ਤਾਂ ਹੈ ਨਹੀਂ ਆ।
ਹਾਂ।
ਹਰੀ ਚਟਨੀ ਦਾ ਕੋਈ ਹੋਰ ਹੀ ਬਣ ਗਿਆ। ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਾਰੇ ਜਾਣਿਆਂ ਦਾ ਸਵਾਗਤ ਕਰਦੇ ਹਾਂ ਤੇ ਅੱਜ ਅਸੀਂ ਤੁਹਾਨੂੰ ਬਣਾ ਕੇ ਖਵਾਵਾਂਗੇ
ਗੋਭੀ ਮਨਚੂਰੀਅਨ, ਗੋਭੀ Honey Chilli, ਦੋਨੋਂ ਇੱਕ ਚੀਜ਼।
ਗੋਭੀ। ਅੱਛਾ, ਗੋਭੀ Honey Chilli ਤੇ ਗੋਭੀ ਮਨਚੂਰੀਅਨ ਇੱਕ ਕੰਮ ਕਰ ਦੇਣਾ ਅੱਜ।
ਹਾਂ।
ਇਹ ਦੋ ਚੀਜ਼ਾਂ ਦਾ ਸਵਾਦ ਅੱਜ ਤੁਹਾਨੂੰ ਇੱਕ ਚੀਜ਼ ਤੇ ਮਿਲੂਗਾ।
ਇੱਕ
Honey Chilli ਨਹੀਂ,
ਚਿੱਲੀ ਪਲੱਸ ਨਹੀਂ, ਗੋਭੀ ਦਾ ਮਨਚੂਰੀਅਨ ਪਲੱਸ ਗੋਭੀ ਚਿੱਲੀ।
ਸਭ ਤੋਂ ਪਹਿਲਾਂ ਗੋਭੀ ਕੱਟ ਲੈਣੀ ਆ।
ਹਾਂ, ਫੁੱਲ ਫੁੱਲ ਕੱਟ ਲੈਣਾ ਇਦਾਂ।
ਓਕੇ, ਫੇਰ
ਬਸ ਹੁਣ ਇਹਨੂੰ ਗਰਮ ਪਾਣੀ 'ਚ ਨਾ ਨੂਣ ਪਾ ਕੇ ਭਿਉਂ ਦੇਣਾ, ਕਿਉਂਕਿ ਜਿਵੇਂ ਮਤਲਬ ਏਦਾਂ ਫੁੱਲ ਫੁੱਲ ਕੱਟਣਾ, ਪਾਣੀ 'ਚ ਭਿਉਣਾ ਨੂਣ ਪਾ ਕੇ, ਨੂਣ ਵਾਲੇ ਪਾਣੀ 'ਚ, ਜਿਵੇਂ ਸਪਰੇਹਾਂ ਹੁੰਦੀਆਂ, ਕੋਈ ਕੀੜਾ ਕੂੜਾ ਹੋਊਗਾ ਨਿਕਲ ਜੂ।
ਹਾਂ, ਸਾਰਾ ਨਿਕਲ ਜੂਗਾ, ਉਹਦਾ ਅਸਰ ਨਿਕਲ ਜੂਗਾ।
ਸਿਰਫ ਦੋ
ਕਿੰਨਾ ਟਾਈਮ ਇਹਨੂੰ ਉਬਾਲਣਾ ਹੈ?
ਦੋ ਤੋਂ 3 ਮਿੰਟ ਬਾਅਦ।
2 ਤੋਂ 3 ਮਿੰਟ।
ਹੂੰ।
2 ਤੋਂ 3 ਮਿੰਟ ਗੋਭੀ ਨੂੰ ਐ ਉਬਾਲਣਾ ਜੀ, ਇਹਦੇ ਫੁੱਲ ਫੁੱਲ ਕੱਢ ਕੇ।
ਹੂੰ।
ਤੇ ਫਿਰ ਗਾਂਹ ਦਾ ਪ੍ਰੋਸੈਸ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ। ਤੇ ਉਦੋਂ ਬਾਅਦ ਸ਼ਿਮਲਾ ਮਿਰਚ ਆ ਗਈ,
ਹੂੰ।
ਸ਼ਿਮਲਾ ਮਿਰਚ ਕੱਟਾਂਗੇ ਹੁਣ। ਅੱਛਾ, ਇਹ ਵੀ ਲੰਮੀ ਕੱਟਣੀ ਆ, ਇਹਦਾ ਤਾਂ ਤੜਕਾ ਹੀ ਲੱਗਣਾ ਹਨਾ।
ਬਸ ਏਦਾਂ। ਏਦਾਂ ਏਦਾਂ ਜਿੱਦਾਂ ਬਾਅਦ ਚਿੱਲੀ Honey Chilli ਨੂੰ ਕਰ ਦਿੰਦੇ ਆ।
ਓਕੇ, ਇਹ ਤਾਜ਼ੀ ਲੱਗਦੀ ਆ ਮੈਨੂੰ ਸ਼ਿਮਲਾ।
ਹਾਂ, ਘੱਟ ਆ ਸ਼ਿਮਲਾ, ਤੁਸੀਂ ਥੋੜੀਆਂ ਲਿਆਏ ਹੋ।
ਮੈਨੂੰ ਕੀ ਪਤਾ ਸੀਗਾ। ਕੋਈ ਨਾ, ਗੰਢੇ ਵੱਧ ਚੱਕ ਦਿਆਂਗੇ।
ਕੋਈ ਚੱਕਰ ਨਹੀਂ।
ਗੰਢੇ ਵੀ ਪੈਣੇ ਆ ਹਜੇ। ਭੈਣੇ ਨੂੰ ਵੀ ਸਿਖਾ ਦੇ ਯਾਰ ਆਹ ਬਣਾਉਣਾ।
ਭੈਣੇ ਵਿਚਾਰੀ ਬਸ ਹੁਣ
ਤੂੰ ਵੀ ਬਣਾ ਕੇ ਖਵਾ ਦੇ ਕਿਸੇ ਦਿਨ ਕੁਛ।
ਲਾਉਂਦੇ ਨੀ ਵਾਸਤਾ ਨਹੀਂ ਐਵੇਂ।
ਭੈਣੇ ਨੇ ਕਹਿਣਾ ਆਉਂਦੇ ਤਾਂ ਹੈ ਨਹੀਂ ਆ।
ਹਾਂ, ਹਾਂ, ਦੇ ਇਹਨਾਂ ਨੂੰ ਕੁਛ।
ਇੱਥੇ ਹੀ ਬਣਾ ਕੇ ਖਵਾ ਦੇ ਕੁਛ ਆਪਦੇ ਪਿੰਡ।
ਆ ਤਾਂ ਇੱਥੇ ਸਵਾਦੇ ਆ ਤਾਂ।
ਹਾਂ ਹਾਂ, ਦੇਖਿਆ ਦੇਖਿਆ, ਇਹ ਤੂੰ ਆਪਦਾ ਪਿੰਡ ਪਿੰਡ ਕਰੀ ਜਾਂਦੀ ਹੁੰਦੀ ਆ, ਹੁਣ ਤੇਰਾ ਪਿੰਡ ਇਹ ਆ।
ਮੇਰਾ ਪਿੰਡ ਉਹ ਆ। ਮੇਰਾ ਪਿੰਡ ਤਾਂ, ਸਾਡਾ ਪਿੰਡ ਤਾਂ ਉਹ ਆ।
ਗੱਟੇ ਪਾਉਣੇ ਕਿੰਨੇ ਆਉਂਦੇ ਆ ਹਨਾ ਹੁਣ।
ਕਿਹੜਾ?
ਸਾਡਾ ਪਿੰਡ ਤਾਂ ਮਾਣੂਕਾ।
ਮਾਣੂਕੇ ਸੰਧੂ।
ਸੰਧੂ। ਇਹ ਧੋ ਲਾ ਇਹਨਾਂ ਨੂੰ, ਫੇਰ
ਗੰਢੇ ਕੱਟੋ,
ਨਹੀਂ ਨਹੀਂ, ਮੈਨੂੰ ਤਾਂ
ਨਿਕਲ ਜਾਂਦੀ ਆ।
ਧੋਊਗੀ ਪਹਿਲਾਂ, ਕੱਟੂਗੀ।
ਫੇਰ ਵੀ ਭੈਣੇ ਅੱਖਾਂ 'ਚ ਪਾਣੀ ਨਿਕਲ ਜਾਂਦਾ।
ਐ ਭੈਣੇ, ਦੇਖੀ ਚੱਲ ਹੁਣ ਕਿਵੇਂ ਬਣਨਾ।
ਇਹ ਸਾਹਮਣੇ ਜਿਹੜਾ ਆਹ ਵਿੱਚ ਹੁੰਦਾ ਆ, ਇਹਨੂੰ ਵਿੱਚੋਂ ਕੱਢ ਦਿਆ ਕਰ।
ਮੈਂ ਤਾਂ ਪਾਉਣੀ ਨਹੀਂ ਆ।
ਆਹਾ। ਨਹੀਂ, ਇਹ ਵਿੱਚੋਂ ਕੱਢ ਦਿਆ ਕਰ, ਸਮਾਰ ਕੱਢ ਦਿਆ ਕਰ।
ਹਾਂ, ਅੱਛਾ, ਇਹ ਤਾਂ ਕੱਢ ਦੇਣੀ ਆ। ਕਹਿੰਦੇ ਇਹਦੇ ਨਾਲ ਪਤਾ ਨਹੀਂ ਕੈਂਸਰ ਹੁੰਦਾ ਹਨਾ।
ਹਾਂ।
ਲੋ ਵੱਡੀਆਂ ਬਾਈਮਣਾ।
ਨਹੀਂ, ਇਹਨੂੰ ਕੱਢਣੇ ਚਾਹੀਦੇ ਵਿੱਚੋਂ ਹੋਰ ਆ, ਬਈਮਣਾ ਨਹੀਂ।
ਹਾਂ, ਫਿਰ
ਸੱਚੀ ਗੱਲ ਹੈ ਤਾਂ।
ਇਹ ਤਾਂ ਕੱਢਣਾ।
ਗੰਢਾ ਹੀ ਨਾ ਖਾਵੇ ਜੇ ਗੰਢੇ ਨਾਲ ਕੈਂਸਰ ਹੁੰਦਾ।
ਨਹੀਂ, ਗੰਢਾ ਨਹੀਂ, ਆਏ ਨਹੀਂ ਹੁੰਦਾ। ਆ ਜਿਹੜਾ ਵਿੱਚ ਰਹਿੰਦਾ ਨਾ।
ਇਹ ਤਾਂ ਗੱਲ ਸਹੀ ਹੈ ਭੈਣੇ।
ਹਾਂ।
ਆਹ ਡੋਗਣਾ ਆ, ਆਹ ਇਹ ਨਾਲ ਕੈਂਸਰ ਹੁੰਦਾ।
ਆ ਵਿੱਚੋਂ ਆ ਡੋਗੜਾ, ਇਹ ਵਿੱਚੋਂ ਕੱਢਣਾ ਚਾਹੀਦਾ। ਹਾਂ। ਹਾਂ।
ਵੱਡੀਆਂ ਡਾਕਟਰ ਨੇ ਕਿਹੜੀ PhD ਕੀਤੀ ਆ?
ਕਹਿੰਦੇ ਆ।
ਅਸੀਂ ਬਹੁਤ ਵੱਡੀ
ਮੇਰੀ ਨਾਨੀ
ਤੂੰ ਕਿਹੜੀ PhD ਕੀਤੀ ਆ?
ਬਹੁਤ ਵੱਡੀ ਕੀਤੀ ਤੂੰ ਕਹਿ।
ਮੇਰੀ ਨਾਨੀ ਕਹਿੰਦੇ ਹੁੰਦੇ ਸੀ।
ਹਾਂ, ਇਹ ਸਾਰੇ।
ਕੱਢਦੇ ਇਹਨੂੰ ਕੱਢਣਾ ਚਾਹੀਦਾ ਵਿੱਚ ਨਹੀਂ ਪਾਉਣਾ ਚਾਹੀਦਾ।
ਉਧਰ ਕੀ ਹੋ ਗਿਆ?
ਸਾਡੀ ਨਾਨੀ ਤਾਂ ਕਹਿੰਦੀ ਨਾਨੀ ਉਰੇ ਆ, ਉਰੇ ਆ।
ਸਹੀ ਗੱਲ ਆ, ਉਹ ਤਾਂ ਕਹਿੰਦੀ ਆਰ ਪਾਰ ਹੀ ਆ। ਚੱਕ ਇਹ ਤੋਂ ਬਾਅਦ ਸਿੰਗਲ ਸਿੰਗਲ ਆਈ ਕਰ ਦੇਣੇ ਆ ਗੰਢੇ।
ਉਹਦੇ ਨਾਲ ਕੀ ਹੁੰਦਾ ਜਿਹੜਾ ਵਿੱਚ ਲੈਣਾ?
ਦੇਖੀ ਉਹ ਇਹਦੇ ਨਾਲ ਕੈਂਸਰ ਹੁੰਦਾ ਵਾ, ਇਹਦੇ ਨਾਲ ਕੈਂਸਰ ਹੁੰਦਾ
ਇਹ ਕੱਢਣਾ ਚਾਹੀਦਾ ਨਾ ਵਿੱਚੋਂ। ਹਾਂ
ਪਤਾ ਨਹੀਂ ਭਾਈ ਆਪਾਂ ਨੂੰ।
ਆ। ਦੋ ਬੈਠੀਆਂ ਡਾਕਟਰਨੀਆਂ ਨਰਸਾਂ, ਇੱਕ ਦੀ PhD ਕੀਤੀ ਹੈ, ਇੱਕ ਦੀ BSc ਕੀਤੀ ਹੈ।
ਚੱਲ ਕੋਈ ਨਾ, ਤਾਂ ਕੀਤੀ ਤੇ ਕੀਤੀ ਤੇ ਕੀਤੀ ਆ ਫਿਰ।
ਕੀਤੀ ਆ ਤਾਂ ਕੀਤੀ ਆ।
ਐਵੇਂ ਬੋਲੀਆਂ ਬੈਮਣਾ, ਇਹਨੂੰ ਖਾਇਆ ਨਾ ਕਰੋ ਗੰਢਾ।
ਹਾਂ।
ਗੰਡਾ ਆ ਖਾਲੜਾ ਖਾਣ ਨੂੰ ਥੋੜਾ, ਇਹ ਜ਼ਰੂਰੀ ਵੀ ਆਹੀ ਖਾਣਾ
ਹਾਂ, ਰੋ
ਆਹ
ਐਵੇਂ ਹੀ।
ਰੋ ਰੋ ਸੁਮਨੇ ਤੂੰ ਰੋ।
ਇੰਦਰ ਨੇ ਨਾ ਮੇਰੀ ਕੁੱਤਿਆਂ ਨੂੰ ਗੱਲਾਂ ਲਮਕਣ ਲਾ ਦੇਣੀਆਂ। ਖਿੱਚ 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 ਕੇ
ਪੱਗ ਪੱਗ ਬਣਾ ਦੇਣਾ,
ਪੱਗ ਵਾਂਗੂ, ਪੱਗ ਵਾਂਗੂ।
ਪੱਗ ਨਹੀਂ ਆਹ ਪੱਗ ਵਾਂਗੂ।
ਪੱਗ ਤੇ ਬਹੁਤ ਵੜ ਜਾਏ ਲੋਕ ਨੇ ਪੱਗ ਦੇ।
ਆਹ
ਫਰੈਂਚ ਬੁੱਲ ਬਣਾਉਣੇ ਇਹਨੂੰ ਆਪਾਂ।
ਕਿਤੇ ਮੰਮੀ ਦੇ ਖਿੱਚਣ ਲੱਗ ਜੂ ਮੰਮੀ ਦਾ।
ਉਹ ਕਹਿੰਦਾ ਕੁੱਤਾ ਲੈਣਾ, ਹੁਣ ਮੁੱਕਰ ਗਿਆ, ਕਹਿੰਦਾ ਲੈਣਾ ਨਹੀਂ।
ਮੰਮੀ ਦਾ ਕੀ
ਨਹੀਂ ਹੈ ਤਾਂ ਹੈ ਨਹੀਂ।
ਲੈਗਾ।
ਕਿਹਦੇ ਕੋਲੇ ਫਰੈਂਚ ਬੁੱਲ ਲੈਣਾ ਅਸੀਂ?
ਨਿੱਕਾ ਜਿਹਾ ਸੀ ਜਦੋਂ ਇਹ ਮੇਰਾ ਮੂੰਹ ਚੱਟਦਾ ਰਹਿੰਦਾ ਸੀ।
ਪੁੱਛ ਕੇ ਦੇ, ਪੁੱਛ।
ਆਹੋ
ਆਏ ਕਿਵੇਂ ਆਈ ਆਏ ਆਏ ਮੂੰਹ ਚੱਟਦਾ ਸਹੀ ਮੈਂ ਮੰਮੀ।
ਨਾਨੀ ਨੇ ਕਹਿਣਾ ਨਾ ਨਾ, ਨਾਨੀ ਨੇ ਕਹਿਣਾ, ਬੇਬੇ ਨੇ ਕਹਿਣਾ ਨਾ ਮੇਰੀ ਨੇ, ਉਹਨੇ ਕਹਿਣਾ ਲੱਫੜ ਮਾਰ
ਸਹੀ ਗੱਲ ਆ, ਹਾਂ
ਆਏ ਮਾਰ ਵੇ
ਦੇ ਮਾਂ ਨੇ
ਸਹੀ ਗੱਲ ਆ।
ਆਏ ਮਾਰ।
ਐ ਵੀ ਮੂੰਹ ਚੱਟਦਾ ਸੀ।
ਉਹ ਜਸ਼ਨ ਕਹਿੰਦਾ ਮੈਂ ਕੁੱਤਾ ਪੁੱਛ ਕੇ ਦੱਸਾਂ।
ਦੱਸ ਦੇ। ਉਦੋਂ ਅਸੀਂ ਭਾਈ ਯੂਪੀ ਵਿਆਹ ਗਏ ਭਾਈ, ਤੇ ਮੈਂ ਛੋਟਾ ਹੁੰਦਾ ਇਹਨੂੰ ਕਹਿਣਾ ਮੰਮੀ ਨੂੰ ਸੁੱਤੇ ਪਏ ਨੂੰ ਜਦੋਂ ਤੜਕੇ ਚਾਹ, ਮੈਂ ਕੋ ਇਹਨੇ ਕਹਿਣਾ ਚਾਹ ਪੀਣੀ ਆ, ਮੈਂ ਕੋ ਹਾਂ ਮੰਮੀ ਚਾਹ ਲਿਆ ਦੇ ਇੱਕ
ਆ ਨਾ ਕੁਛ ਲੈ ਕੇ ਆਏ ਸੀ।
ਭਰ ਕੇ ਗਲਾਸ।
ਗਲਾਸ, ਫੁੱਲ ਗਲਾਸ ਭਰ ਕੇ
ਭਰ ਕੇ ਗਲਾਸ, ਫੁੱਲ ਗਲਾਸ,
ਇੱਥੇ ਵੀ ਆਏ ਆ ਨਾ
ਦੁੱਧ ਪਾ ਕੇ।
ਫੁੱਲ ਗਲਾਸ ਆਏ ਕਹਿੰਦੇ ਫੁੱਲ ਗਲਾਸ
ਹੋਰ
ਆ
ਭਰ ਕੇ, ਇੰਨਾ ਊਣਾ ਨਹੀਂ ਹੁਣ ਜੇ ਫੁੱਲ ਭਰ ਕੇ।
ਆ
ਨਹੀਂ ਕਹਿੰਦਾ ਹੁੰਦਾ ਸੀ।
ਇੱਕ ਇੰਦਰ ਦੀ, ਇੱਕ ਇੰਦਰ ਦੀ ਆਦਤ ਹੈ, ਆ ਤਾਂ ਚੱਲਿਆ ਨਹੀਂ ਗੈਸ।
ਫੁੱਲ ਭਰ ਕੇ।
ਚੱਕ ਲਾ, ਮੁੱਕ ਗਿਆ,
ਗੈਸ ਮੁੱਕ ਗਿਆ ਲੈ। ਸਤਿ ਸ੍ਰੀ ਅਕਾਲ।
ਮੁੱਕ ਗਿਆ,
ਹੇ ਗੱਲਾਂ 'ਚ ਹੀ ਰਹਿ ਗਏ ਸੀ। ਚਲੋ ਜੀ ਮੁੱਕ ਗਿਆ ਗੈਸ।
ਮੁੱਕ ਗਿਆ ਗੈਸ।
ਕੋਈ ਨਾ ਅੰਦਰ ਲਾਏਗਾ।
ਉਹ ਦੂਜਾ ਲਾ ਲਿਆ, ਉਹ
ਨਹੀਂ ਅੰਦਰ ਜਾਊਗੀ, ਅੰਦਰ ਜਾਊਗੀ।
ਬੱਸੀਆਂ ਤੇ ਚੱਕ ਲਿਓ ਭੱਜ ਕੇ। ਹਾਂ
ਅੱਜ ਐਤਵਾਰ ਆ।
5 ਵਜੇ ਅੱਜ ਤਾਂ ਐਤਵਾਰ ਆ, ਅੱਜ ਕਿੱਥੇ ਮਿਲਣਾ ਹੈ ਨਹੀਂ ਹੁਣ,
ਬਈ ਉਹ ਕੰਮ ਤੇ ਉਹ ਤਾਂ ਬੜਾ ਡਰਦਾ
ਨਹੀਂ, ਉਹਦਾ ਦੱਸਦਾ ਹੈ।
ਹੈ ਨਹੀਂ। ਹਾਂ ਹਾਂ,
ਕੁੱਤੇ ਤੋਂ। ਉਹ ਤੋਂ ਉਸ ਤੋਂ ਜਿਹੜਾ ਪਾਪਾ ਗਾਂ ਫੜੀ ਸੀ।
ਉਹ ਕਹਿੰਦੀ ਆ ਰੋਡ ਵੀ ਦਰ
ਰੋਡ ਬਿੱਲਰ ਥੋੜੋ ਸੀ, ਪੈਟ ਬੁੱਲ ਸੀ,
ਪੈਟ ਬਾਲ ਸੀ। ਹਾਏ ਨੀ ਭੈਣੇ, ਰੋਡ ਬਾਲ ਪੈਟ ਬਾਲ ਸੀ ਨਾ ਉਹ।
ਰੋਡ ਵੀਲਰ ਨਹੀਂ ਸੀ, ਰੋਡ ਵੀਲਰ ਸੀ ਇੰਦਰ ਉਹ।
ਪੈਟ ਬੁੱਲ ਸੀ
ਇਹ ਅੰਦਰ ਪੀਤਾ ਉੱਥੇ ਹੀ ਸੀ ਨਾ।
ਉਹ। ਰੋਟ ਵੀਲਰ ਨਹੀਂ ਕਿਸੇ ਕੋਲੇ।
ਨਾ ਰੋਡ ਵੀ ਲੱਗੀ
ਰਹਿਣ ਦੋ ਵੀ ਕੜਕਣ ਵਾਲਾ ਹੀ ਆ।
ਉਹ ਨਹੀਂ, ਉਹ ਲੰਡੀ ਪੂਛ ਲੰਡੀ ਕਰਾ ਦਾਂ, ਪਰ ਉਹ ਵੱਡਾ ਵਾ।
ਹੋਰ ਆ ਪੂਛ ਲੈ ਤੈਨੂੰ ਘਰ ਵੱਡਾ ਵਾ, ਵੜਦਾ ਵਾ ਵੀ।
ਆਪਾਂ ਫਰੈਂਚ ਬੁੱਲ ਲਿਆਉਣੇ ਆ ਛੋਟਾ ਜਿਹਾ।
ਚਿੱਟਾ ਆ।
ਨਹੀਂ ਉਹ ਐਡਾ ਕੀ ਰਹਿੰਦਾ ਬਸ, ਐਡਾ ਚਿੱਟਾ ਜਾਵੇ ਉਹ ਹੁੰਦਾ ਪੱਗ ਵਾਂਗੂ ਆ, ਉਹਦੇ ਐ ਕੰਨ ਖੜੇ ਹੁੰਦੇ ਆ।
ਹਾਂ ਚਿੱਟਾ ਜਿਹਾ ਹੀ ਬੱਕਰੀ ਬਣਾ। ਹਾਂ
ਤੁਸੀਂ ਕੀ
ਰਾਮ ਰਾਮ ਕਰ
ਡੈਡੀ ਦਾ ਬੱਕਰੀ ਲਿਆਉਣ ਨੂੰ ਫਿਰਦਾ ਕੁੱਤਾ।
ਨਾ, ਮੈਂ ਨਾ ਬੱਕਰੀ ਨਾ ਕੁੱਤਾ ਨਾ ਭੇਡ ਨਾ ਕੁੱਕੜ, ਮੈਂ ਵੱਢ ਨਹੀਂ ਦੇਣਾ।
ਭੇਡ ਕਿਹਨੇ ਲੈਣੀ ਆ?
ਨਹੀਂ ਨਹੀਂ, ਬੱਕਰੀ ਦਾ ਲਿਆਉਣੀ ਆ, ਮੈਂ ਡੈਡੀ ਨੂੰ ਕਹਿਤਾ।
ਨਾ ਨਾ।
ਲੈ
ਬੱਕਰੀ ਲਿਆਓ
ਲੈਣੇ ਆ 5000 ਦਾ ਬੱਚਾ ਮਿਲਦਾ।
ਇਹ ਚੋਇਆ ਕਰੂ
ਇਹ ਬੱਕਰੀ ਲਿਆਓ ਨਾ, ਦੁੱਧ
ਬੱਕਰੀ ਦਾ ਲਿਆਉਣੀ ਆ ਅਸੀਂ।
5 5000 ਬੱਕਰੀ ਦਾ ਫਾਇਦਾ ਵਾ, ਮੱਝ ਨੂੰ ਖੁੰਝਾ
ਹੋਊਗੀ ਬੱਕਰੀ
ਡੈਡੀ ਦਾ ਜੀ ਕਰਦਾ ਲਿਆਉਣੀ ਆ, ਤੁਹਾਨੂੰ ਦੱਸ ਡੈਡੀ ਕੀ ਕਹਿੰਦਾ
ਹੁੰਦੀਆਂ।
ਨਾ ਕਿੱਥੇ ਰੱਖੇਗੀ
ਬਾਹਰ।
ਬਾਹਰ
ਮੁੜ ਕੇ? ਉੱਥੇ ਤੁਹਾਡਾ ਕੋਈ ਰਿਸ਼ਤੇਦਾਰ ਆ ਗਿਆ, ਕਹਿੰਦਾ ਮੀਂਗਣਾ ਮੈਂ ਤਾਂ ਕਿ ਇੱਧਰ ਆਇਆ ਕਰੂ
ਲੈ ਫੇਰ ਕੀ ਹੋ ਗਿਆ, ਧੋ ਦਿਆ ਕਰੋ।
ਨਹੀਂ ਰਿਸ਼ਤੇਦਾਰ, ਨਹੀਂ ਰਿਸ਼ਤੇਦਾਰਾਂ ਦੀਆਂ ਅੱਖਾਂ ਨਹੀਂ ਥੱਲੇ ਦੇਖ ਕੇ
ਫੇਰ ਕਿਆ। ਚੰਗਾ ਠੀਕ।
ਆਹ ਥੱਲੇ ਦੇਖ ਤਾਂ ਐਵੇਂ
ਤੁਰ ਪੜਗੇ।
ਉਹਨਾਂ ਨੇ ਸਾਰਾ ਵਿਹੜਾ ਜਿਵੇਂ ਬੰਟੇ ਖਿਲਾਰੇ ਹੁੰਦੇ ਆਏ ਪਈਆਂ ਹੁੰਦੀਆਂ ਫਿਰ।
ਕੋਈ ਚੱਕਰ ਦਾ ਵਾ ਐਵੇਂ।
ਚੰਗਾ
ਆਹੋ, ਨਾਲੇ ਪਾਥੀਆਂ ਹੋ ਜਾਣਗੀਆਂ।
ਲੈ।
ਨਾ ਨਾ ਪਾਥਾਂ ਨੇ ਆ ਚੁੱਲ੍ਹੇ 'ਚ ਮਚਾਈ ਆ ਮੀਂਗਣਾ।
ਨਹੀਂ, ਡੈਡੀ ਵਿਚਾਰਾ ਬਹੁਤ ਦਿਨਾਂ ਦਾ ਕਹਿੰਦਾ ਬੱਕਰੀ ਦੇ।
ਹਾਂ, ਉਹ ਬੱਕਰੀ ਕਿੱਥੇ ਲੋਟ ਆਉਣੀ ਆ।
ਪਰ ਇੱਕ ਗੱਲ ਆ, ਦਿਲ ਵਾਲੀ ਛੱਡ ਛੱਡ
ਛੱਡੀ ਜਾਣ ਦੋ।
ਫਿਰ ਮਰ ਜੂ।
ਚਲੋ ਜੀ, ਹੱਥ ਲੈ ਕੱਢੇ।
ਬੰਦ ਕਰਿਓ।
ਆ ਜਾਓ ਮੋਟੋ, ਆ ਜਾ ਯਾਰ ਮੰਨੇ, ਆ ਜਾਓ ਓਏ, ਆ ਜਾਓ। ਚਲੋ ਜੀ, ਹੁਣ ਰਿਫਾਈਂਡ ਪਾ ਕੇ
ਸੋ ਇਹ ਮਾਰ 2 ਮਿੰਟ ਸੇਕ ਲੱਗ ਗਏ। ਮੈਂ ਦੇਖੀ ਨਹੀਂ, ਮੈਂ ਵੀ ਕਰੀ ਜਾਵਾਂ ਗੋਭੀ ਉਹ ਕਾਹਤੋਂ ਹੋਈ ਪਈ ਆ।
ਹੁਣ ਬਾਹਰਲਾ ਗੈਸ ਮੁੱਕ ਗਿਆ।
ਹੋਰ ਦੇਖਿਆ ਹੀ ਨਹੀਂ।
ਚਲੋ ਹੁਣ ਪਾਣੀ ਕੱਢ ਦੇਣਾ ਇਹ ਚੋਂ, ਪਾਣੀ ਕੱਢ ਦੇਣਾ ਇਹਦੇ ਨਾਲ।
ਆਪਣੇ ਤਾਂ ਮਹੀਨਾ ਵੀ ਨਹੀਂ ਆਉਂਦਾ ਗੈਸ।
ਹੁਣ ਜਿਹੜੀ ਗੋਭੀ ਆ ਸ਼ੁੱਧ ਹੋ ਗਈ, ਉਹ ਕੈਮੀਕਲ ਨਿਕਲ ਗਏ ਸਾਰੇ। ਚਲੋ ਆਹ ਕੰਮ ਜ਼ਰੂਰ ਕਰਿਆ ਕਰੋ ਜਦੋਂ ਵੀ ਕੋਈ ਚੀਜ਼ ਬਣਾਉਣੀ ਹੈ।
ਮੈਂ ਤਾਂ ਸਬਜ਼ੀ ਵੀ ਜੇ ਬਣਾਵਾਂ ਗੋਭੀ ਦੀ, ਮੈਂ ਇਹਨੂੰ ਪਹਿਲਾਂ ਕਰਦੀ ਹੁੰਦੀ ਆ।
ਹਾਂ ਵਧੀਆ। ਮੈਨੂੰ ਲੱਗਦਾ ਸੋਹਣੇ ਤੜਕਾ ਘਟ ਜਾਣਾ ਆਪਣਾ, ਬੰਦੇ ਵੱਧ ਆ, ਹੋਰ ਕੱਟ ਲੈਂਦੀ ਤੜਕਾ, ਹੋਰ ਕੱਟ ਲੈਣਾ ਸੀ, ਪਰ ਫਿਰ ਰੋਟੀਆਂ ਨਹੀਂ ਖਾਣੀਆਂ ਰਾਤ ਨੂੰ।
ਹੂੰ
ਚਲੋ ਜੀ, ਹੁਣ ਕੀ ਕਰਨਾ ਗੋਭੀ ਦਾ? ਚਲੋ ਜੀ, ਹੁਣ ਪਾਵਾਂਗੇ ਮਸਾਲੇ।
ਹੂੰ
ਦੱਸੀ ਜਾਈ।
ਨੂਣ ਪਹਿਲਾਂ ਪਾ ਲੈਣਾ।
ਨੂਣ ਜਿੰਨਾ ਤੁਹਾਡੀ ਲੋੜ ਮੁਤਾਬਕ,
ਬਾਹਲਾ ਵੀ ਨਹੀਂ ਪਾਉਣਾ, ਥੋੜਾ ਜਿਹਾ ਗਰਮ ਮਸਾਲਾ ਪਾਉਣਾ,
ਗਰਮ ਮਸਾਲਾ,
ਮਤਲਬ ਗੋਭੀ ਦੇ ਅਕੋਰਡਿੰਗ।
ਹੋਰ ਹਲਦੀ, ਹਲਦੀ ਆ ਗਈ।
ਹਲਦੀ ਪਾਉਣੀ ਆ ਮਾੜੀ ਜੀ, ਠੀਕ ਆ।
ਬਸ ਤਿੰਨ ਚੀਜ਼ਾਂ ਹੀ, ਮਿਰਚਾਂ ਨਹੀਂ ਪਾਉਣੀਆਂ।
ਨਹੀਂ, ਕੌਰਨ ਫਲੋਰ ਕੋਟਿੰਗ ਕਰਨੀ ਹੈ ਇਹਦੀ।
ਓਕੇ।
ਕੌਰਨ ਫਲੋਰ ਉਨਾ ਕੁ ਪਾਉਣਾ ਜਿੰਨੇ ਨਾਲ ਉਹਦੀ ਕੋਟਿੰਗ ਹੋ ਜੇ।
ਤੱਤੀ ਨਹੀਂ ਗੋਭੀ,
ਕੋਈ ਨਾ,
ਹੱਥ ਨਾ ਮਚਾ ਲਈ।
ਨਹੀਂ ਬਚਦਾ।
ਲਓ ਜੀ, ਸਾਰਾ ਮਸਾਲਾ ਉਹ ਦੇਖੀ।
ਤੇਲ ਹੋ ਗਿਆ। ਇਹਨੂੰ ਤੁਸੀਂ ਡਰਾ ਦਿੰਦੇ ਹੋ ਬਸ।
ਅੱਛਾ, ਇਹ ਤੋਂ ਬਾਅਦ ਮਸਾਲਾ ਮਸੂਲਾ ਸਾਰਾ ਲਾ ਕੇ ਤਲਣੀ ਆ ਗੋਭੀ ਹੈ, ਪਹਿਲਾਂ ਤਲ ਕੇ ਰੱਖਣੀ ਹੈ।
ਗੋਭੀ ਨੂੰ ਫਰਾਈ ਕਰ ਲੈਣਾ।
ਫਰਾਈ। ਇਹ ਕੋਰਨ ਫਲੋਰ ਨਾਲ ਉਹ ਵੀ ਆ ਵੀ ਇਹ ਥੱਲੇ ਨਹੀਂ ਲੱਗਦੀ ਹੈ ਨਾ, ਇੱਕ ਗੋਭੀ ਥੱਲੇ ਨਹੀਂ ਲੱਗਦੀ ਹੈ ਨਾ,
ਕ੍ਰਿਸਪੀ ਬਣ ਜਾ ਜਾਂਦਾ।
ਕ੍ਰਿਸਪੀ ਬਣ। ਥੋੜਾ ਜਿਹਾ ਗੈਸ ਸਲੋ ਕਰ ਮੇਰੇ ਹਿਸਾਬ ਨਾਲ। ਹਾਂ, ਚੱਲਣ ਦੇ। KFC ਵਾਲਾ ਉਹਨਾਂ ਨਾਲ ਬਣ ਜੇ ਪਨੀਰ।
ਉਦੋਂ ਤਾਂ ਬੜਾ ਕੰਮ ਖਰਾਬ ਹੋ ਗਿਆ। ਉਦੋਂ ਪਤਾ ਕੀ ਸੀ, ਇੱਕ ਤਾਂ ਉਹ ਥੱਕੇ ਹੋਏ ਸੀ, ਇੱਕ ਮੈਂ ਉਹ ਕਾਹਲੀ ਚ ਸੀ।
ਹਾਂ ਹਾਂ, ਉਹ ਤਾਂ ਯਾਨੀ ਕਿ ਕੋਈ ਕੰਮ ਆ ਜਿੰਨਾ ਟਾਈਮ ਦਿਲ ਲਾ ਕੇ ਨਹੀਂ ਕਰਦੇ ਉਨਾ ਟਾਈਮ ਹੋਣਾ ਨਹੀਂ। ਇਹ ਕੰਮ ਨੂੰ ਦਿਲ ਲਾ ਕੇ ਕਰੋਗੇ ਤਾਂ ਉਹ ਵਧੀਆ ਵੀ ਬਣੂ ਚੀਜ਼ ਤੇ ਸਵਾਦ ਵੀ ਬਣੂ।
ਉਹ
ਕਾਹਲੀ ਅੱਗੇ ਤਾਂ ਟੋਏ ਹੁੰਦੇ ਆ ਫਿਰ। ਉਦੋਂ ਕਾਹਲੀ ਸੀਗੀ ਜਿਹਦੇ ਕਰਕੇ KFC paneer ਬਣ ਗਿਆ ਸੀ ਐਂਡ ਵਾਲੇ ਮੂਡ ਦਾ।
ਕਿੰਨਾ ਕੁ ਗਰਮ ਕਰਨਾ ਨਾ?
ਉਹ ਇਹਦਾ ਵੀ ਜਿਵੇਂ ਆ ਬਰਾਊਨ ਬਰਾਊਨ ਹੋਇਆ, ਐਂ ਹੋਣੇ ਚਾਹੀਦੇ ਆ ਸਾਰੇ।
ਮੱਚ ਵੀ ਨਾ ਨਾ ਜਾਣ ਵਾਲੇ ਤੇਜ਼ ਨਾ।
ਨਹੀਂ ਮੱਚਦੇ।
ਬਰਾਊਨੀ ਕਰਨੇ ਆ, ਬਰਾਊਨੀ। ਵਾਈਟ ਤੋਂ ਬਰਾਊਨੀ ਕਰ ਦੇਣੇ ਆ।
ਇਹ ਤਾਂ ਮੈਂ 2 ਦਿਨਾਂ 'ਚ ਚੱਕ ਦੇਣੇ ਆ।
ਹੈਂ, ਭੂਕਾਂ ਤਾਂ ਆਪਣੇ ਬਾਹਰਲੇ ਘਰ ਹੀ ਲੱਗੀਆਂ ਸੀ।
ਹੋਰ ਆ ਦੇ ਮੈਂ ਚੇਤਾ ਆ ਗਿਆ ਮੈਨੂੰ।
ਭੂਕਾਂ ਨਾਲ ਤਾਂ ਗੱਲ ਬਣਨੀ ਆ ਸਾਰੀ।
ਗੋਭੀ ਖਾ ਕੇ ਦੇਖੋ ਕਿੰਨੀ ਸਵਾਦ ਲੱਗ ਰਹੀ ਹੈ।
ਹੂੰ।
ਸਵਾਦ ਦੇਖੋ ਕਿੰਨੀ ਬਣੀ ਆ।
ਆਹ ਬੱਲੇ ਬੱਲੇ, ਕਰੰਚੀ ਕਰੰਚੀ ਗੋਭੀ ਹੈ।
ਡੈਡੀ ਨੂੰ ਵੀ ਦੇ ਕੇ ਆਇਓ ਆਪਾਂ।
ਪਹਿਲਾਂ ਡੈਡੀ ਨੂੰ ਉਹਨਾਂ।
ਦੇ ਕੇ ਆਇਓ, ਡੈਡੀ ਜੀ ਦਾ ਫੇਵਰੇਟ ਆ।
ਡੈਡੀ ਆ ਦੇਖਿਓ ਮਾੜੀ ਖਾ ਕੇ, ਨੂਣ ਮਿਰਚ ਦੇਖਿਓ ਗੋਭੀ। ਅੰਮੇ ਤਾਂ ਬਹਿ ਗਈ, ਇਹਨੂੰ ਕਹ ਆ ਜਾ ਸਿੱਖ ਲਾ ਹੁਣ, ਇੱਥੇ ਬਹਿ ਗਈ, ਇਹ ਤਾਂ ਦੇਖਣ ਲੱਗ ਗਈ।
ਮੈਂ ਕੀ ਦੇਖਣਾ ਹੁਣ?
ਕਿਵੇਂ ਆ ਨੂਣ ਮਿਰਚ? ਫਰਾਈ ਕਰਦੇ ਆ ਭੈਣੇ, ਕਿਵੇਂ ਆ? ਆ ਸਿਖਾ ਯਾਰ ਕੰਮੇ ਭੈਣੇ ਨੂੰ ਵੀ।
ਹਲੋ।
ਓਕੇ ਆ ਜੇ।
ਹਜੇ ਤਾਂ ਫੋਕੇ ਆ ਜੇ, ਹਲਕਾ ਜਿਹਾ ਨੂਣ ਪਾਉਣਾ।
ਮੈਂ ਤੇ ਨਹੀਂ।
ਉਹ ਤਾਂ ਬਹੁਤ ਪਾ ਗ੍ਰੇਵੀ ਚ।
ਉਹਨੂੰ ਤੇ ਦੇਖੋ
ਆ ਬੇਬੇ।
ਮੰਮੀ ਖਾਣਾ,
ਮੰਮੀ ਨੂੰ ਵੀ ਦੇ ਦੇ ਆਪਾਂ। ਹੈਂ?
ਮੈਂ ਖਾਣਾ ਗੋਭੀ ਦਾ ਫੁੱਲ ਕਿ ਬਣੇ ਤੋਂ ਹੀ?
ਅਰਾਰੋਟ।
ਕਿਆ ਬਣੇ ਤੋਂ ਹੀ ਖਮਾਉਣੇ ਆ।
ਰੋਟੀ।
ਇਹ ਬੜੇ ਬਣਾਉਣਾ।
ਇਹ ਪੈਣਗੀਆਂ ਸੌਸਾਂ ਵਿੱਚ। ਪਰਮਜੀਤ ਕੰਮੋ ਹੁਣ ਨਾਲ ਬਣਾ ਰਹੀ ਹੈ।
ਇੱਥੇ ਦਾ ਕੁੱਡਰ ਮਾਸੇ ਸਾਨੂੰ ਤਾਂ ਨਹੀਂ ਪਤਾ।
ਹਾਂ, ਇਹ ਵੀ ਬਣਾ ਕੇ ਦਿਖਾਊ।
ਹਾਂ।
ਕੰਮੇ ਨੂੰ ਵੀ ਬਹੁਤ ਆਉਂਦਾ ਬਣਾਉਣਾ।
ਹਾਂ।
ਇੱਕ ਵਾਰੀ ਕੰਮੇ ਨੇ ਬਣਾਇਆ ਸੀਗਾ ਉੱਥੇ
ਜਾਣਦੇ ਆ।
ਕੀ?
ਅੰਬਾਂ ਦਾ ਜੂਸ,
ਜੂਸ।
ਮੈਂਗੋ ਸ਼ੇਕ।
ਉਹ ਪੀਤਾ ਸੀ ਮੇਰੇ ਕੋਲ
ਇਹਨਾਂ ਨੇ ਉਹ ਖਾਣੇ ਨੇ।
ਇੰਦਰ ਮਾੜੇ ਸਾਈਡ ਹੋ।
ਅੰਬਾਂ ਦਾ ਜੂਸ।
ਇਹਨਾਂ ਨੇ ਉਹ ਖਾਣੇ ਨੇ।
ਆ ਇਹ ਗੱਲ ਆ।
ਬਸ ਹੁਣ ਪਾ ਦੋ ਤੇਜ਼ ਪੱਤਾ ਹੋਰ।
ਇੱਧਰ ਕੜਾਹੀ ਧਰ ਲਈ। ਅੱਛਾ, ਤੜਕੇ ਨੂੰ ਵੀ ਇਹਨਾਂ ਦਾ ਟਾਈਮ ਹੋ ਜਾਣਾ ਨਾ, ਧਾਰਾਂ ਦਾ ਟਾਈਮ ਹੋ ਜਾਣਾ ਇਹਨਾਂ ਦਾ, ਜਿਹਦੇ ਕਰਕੇ ਦੂਜੀ ਕੜਾਹੀ ਨਾਲ ਚੜਾ ਦਿੱਤੀ
ਹਾਂ ਭੈਣੇ।
ਜੇ ਮੈਂ ਪਹਿਲਾਂ ਪਤਾ ਫਿਰ ਕਾ ਹੈ।
ਨਾ। ਮੈਂ ਤੁਹਾਨੂੰ ਦੱਸਿਆ ਤਾਂ ਸੀਗਾ, ਜੈਸੇ ਨੇ ਉਹਨੂੰ ਕਿਹਾ ਮੈਂ ਮਨਚੂਰੀਅਨ ਬਣਾਉਣਾ ਅੱਜ।
ਇੰਦਰ ਨੇ ਕੱਟਤੀ ਕਰ ਬਾਰ ਸਾਈਡ ਤੇ ਟੰਗੀ ਹੋਈ ਆ।
ਇੱਥੇ ਤੜਕਾ ਤੜਕ ਲਓ, ਨਾਲ ਨਾਲ ਕੱਢ ਕੱਢ ਇੱਧਰ ਪਾਈ ਚੱਲਿਓ।
ਹੋਰ ਫਿਰ ਇੱਕਦਮ ਟਾਈਮ ਜਿਹਾ ਹੋਣਾ, ਇਹਨੂੰ ਵੀ ਟਾਈਮ ਲੱਗ ਜਾਣਾ।
ਹੂੰ।
ਕੱਢ ਦੋ, ਕੱਢ ਦੋ, ਕੱਢ ਦੋ। ਲਿਆ ਮੈਂ ਲਾ ਕੇ ਪਾਵਾਂ। ਲਿਆ ਮੈਂ ਕੱਢਾਂ, ਮੈਂ ਫਟਾਫਟ ਲਾ ਲਈ। ਭੈਣੇ ਸਬਜ਼ੀ ਕੀ ਬਣਾ ਕੇ ਆਂਦੀ ਅੱਜ?
ਜਾ ਕੇ ਬਣਾ ਲਈ ਸਬਜ਼ੀ ਤਾਂ।
ਕੱਚੀ ਆ ਗੋਭੀ ਹੈ।
ਸਬਜ਼ੀ ਦਾ।
ਮਾੜੀ ਜਿਹੀ ਹਲਦੀ ਪਾਈ ਆ, ਗਰਮ ਮਸਾਲਾ ਪਾਇਆ, ਲੂਣ ਪਾਇਆ ਬਸ।
ਤੇ ਆਪ ਹੀ ਆਟਾ ਜਿਹਾ।
ਇਹ ਕੌਰਨ ਅਰਾਰੋਟ ਹੁੰਦਾ ਭੈਣੇ ਇਹ।
ਆਟਾ, ਆਟੇ ਦਾ ਹੀ ਸਾਰਾ ਜਾਦੂ ਆ ਨਾ।
ਇਹਦੀ ਥਾਂ ਤੇ ਆਪਾਂ ਉਹ ਵੀ ਪਾ ਸਕਦੇ ਹਾਂ, ਨਾਰੀਅਲ ਦਾ ਬਰਾਦਾ।
ਨਾਰੀਅਲ ਦਾ ਬਰਾਦਾ ਵਧੀਆ ਰਹਿੰਦਾ ਉਹ।
ਹਾਂ।
ਅਰਾਰੋਟ ਥੋੜਾ ਨੁਕਸਾਨ ਕਰਦਾ, ਪਰ ਇਹ ਤੋਂ ਬਿਨਾਂ ਚੀਜ਼ ਨਹੀਂ ਬਣਦੀ, ਕੀ ਕਰੀਏ, ਪਾਉਣਾ ਪੈਂਦਾ।
ਉਹ ਵਧੀਆ ਵਾ।
ਚਲੋ ਇੱਧਰ ਸਾਡਾ
ਉਹ ਬਰਾਬਰ ਬੜਾ ਵਧੀਆ ਵਾ।
ਹੂੰ।
ਚਾੜ ਲਿਆ ਤੜਕਾ ਨਾਲ ਹੀ।
ਹੂੰ।
ਇਹਦੇ ਵਿੱਚ ਤਾਂ ਪਾ ਲਓ ਕੁਛ ਮਸਾਲੇ ਮਸੂਲੇ ਨਹੀਂ ਪਾਉਣੇ ਤੜਕੇ 'ਚ?
ਕੀ ਪਾਉਣਾ? ਹਜੇ ਥੋੜੀ।
ਹਾਂ, ਬਾਅਦ ਚ ਪਾਉਣੇ।
ਹੂੰ।
ਹੁਣ ਤਾਂ ਗੀਤਾਂ ਦੇ ਗੀਤ ਠਾਹ ਠਾਹ ਹੀ ਆਉਣੇ ਆ, ਦੇਖੀ ਚੱਲੀ।
ਵਧੀਆ ਹਾਲਾ ਤਰੱਕੀ ਜਾਣੀ ਉਹਨਾਂ ਨੂੰ।
ਹੂੰ।
ਚੱਕੀ ਜਾਣੇ ਆ ਫੱਟੇ ਹੁਣ।
ਤਰੱਕੀ ਦੇਵੇ ਤੁਹਾਨੂੰ।
ਸਾਰਿਆਂ ਨੂੰ ਦਵੇ ਬਾਬਾ।
ਭੈਣੇ, ਜਿਹੜੀ ਗਾਂ ਲਈ ਸੀ ਨਵੀਂ, ਦੁੱਧ ਵਧੀਆ ਦਿੰਦੀ ਆ?
ਤੇ ਹਾਂ।
ਆ ਜਾਓ ਇੱਕ ਦਿਨ ਇੱਥੇ ਹੀ ਪੰਜੀਰੀ ਬਣਾ ਲਾਂਗੇ, ਨਾਲੇ ਪੰਜੀਰੀ ਬਣਾਵਾਂਗੇ ਪਹਿਲਾਂ।
ਪੰਜੀਰੀ ਬਣਾਉਣੀ।
ਖੁਦ ਰੋ ਕੇ ਜਦੋਂ ਧੁੰਦਾ ਸੀ ਮੈਂ ਲੱਗੇ ਪੰਜੀਰੀ ਬਣਾਵਾਂਗੇ ਚਾਹ ਨਾਲ।
ਹਾਂ, ਧੁੰਦਾ ਵਧੀਆ ਲੱਗਦਾ ਬਹੁਤ। ਪੰਜੀਰੀ ਬਣਾਉਣੀ ਆ।
ਗਜਰੇਲਾ ਵੀ ਬਣਾਵਾਂਗੇ।
ਇਹ ਪੰਜੀਰੀ ਤਾਂ ਬਣਾਉਣੀ ਆ।
ਹਾਂ, ਆ ਜਾਓ ਇੱਥੇ ਹੀ।
ਪੰਜੀਰੀ ਆ ਜੀ ਇੱਕ ਦਿਨ ਬਣਾਵਾਂਗੇ ਆਪਾਂ।
ਹੁਣ ਤਾਂ ਆਪਾਂ ਕੜਾਹੀ ਵੀ ਲਿਆਂਦੀ, ਭੱਠੀ ਵੀ ਹੈਗੀ ਆਪਣੇ ਕੋਲ।
ਹਾਂ।
ਪਹਿਲਾਂ ਜਿਹੜਾ ਅੱਜ ਪ੍ਰੋਗਰਾਮ ਚਾੜਿਆ ਉਹ ਤਾਂ ਸਿਰੇ ਲਾਓ।
ਬਸ ਲੱਗ ਗਿਆ।
ਇਹਦੇ ਬਾਅਦ ਨੂੰ ਗੋਭੀ ਘਰੇ ਆ ਕੇ ਖਾਣੀ ਪਊ।
ਕਿਉਂ? ਕੋਈ ਨਾ, ਬਣ ਜਾਣੀ ਆ ਜਾਂ ਤਾਂ।
ਅੱਛਾ, ਬਰੀਕ ਬਰੀਕ ਕੱਟ ਲੀਆਂ ਭੂਕਾਂ, ਇਹ ਐਂਡ ਤੇ ਪਾਉਣੀ ਆ।
ਹੂੰ ਹੂੰ ਗਾਰਨਿਸ਼ ਕਰਨੀ ਬਸ।
ਓਕੇ।
ਅਸੀਂ ਤਾਂ ਪਤਾ ਕੀ ਇਸ ਨਾਲ ਮਾੜੀ ਬਾਲ ਲਈ ਗੋਭੀ ਨੂੰ।
ਬਾਲੀ
ਬਾਲੀ ਆ ਪਹਿਲਾਂ, ਬਾਲ ਕੇ
ਹਾਂ।
ਫਿਰ ਬਾਲੀ ਬਾਲੀ ਕੇ ਤਾਂ ਸਾਡੇ ਨਾਲ ਬਹੁਤ ਮਾੜੀ ਹੋਈ ਆਲੂਆਂ ਵੇਲੇ।
ਨਹੀਂ, ਮਾੜੀ ਨਾ।
ਇਹਨੇ ਆਲੂ ਵੱਧ ਆਲੂ ਬਾਲਣ ਲੱਗ ਗਈ, ਉਧਰੋਂ ਲੱਗ ਗਈ ਗੱਲਾਂ 'ਚ।
ਆਲੂ ਵੱਧ ਵਾਲੇ ਫਿਰ ਨਾ ਉਹ ਭੁੱਲ ਗਿਆ ਚੇਤਾ।
ਮੈਂ ਕਿਹਾ ਕਿੰਨਾ ਟਾਈਮ ਬਾਲਣੇ? ਕਹਿੰਦੀ 10 ਮਿੰਟ।
ਹਾਂ।
ਜਦੋਂ 10 ਮਿੰਟਾਂ ਬਾਅਦ ਉਹ ਕੱਢੇ, ਆਲੂ ਤਾਂ ਸਾਰੇ ਖੁਰ ਗਏ ਪਾਣੀ 'ਚ।
ਨਹੀਂ ਨਹੀਂ, ਮਾੜੀ ਹੈ, ਕੱਚੀ ਆ ਗੋਭੀ ਇਹ।
ਹੈਂ,
ਮਾੜਾ।
ਆਹ ਦੇ ਫਿਰ ਤਾਂ ਹੀ ਤਾਂ ਫਰਾਈ ਕਰਾਂਗੇ,
ਇਹਨੇ ਫਰਾਈ ਪਤਾ ਭੈਣੇ ਕੀ ਆ, ਤੁਹਾਨੂੰ ਦੱਸਦੀ ਆ, ਜੇ ਆਪਾਂ ਵੱਧ ਸੇਕ ਲਵਾ ਲਿਆ ਇਹਨੂੰ, ਜਿਵੇਂ ਆਪਾਂ ਫਰਾਈ ਕਰਦੇ ਆ, ਫਿਰ ਇਹ ਭੁਰਨ ਲੱਗ ਜਾਂਦੀ ਆ।
ਭੁਰ ਜਾਣੀ ਆ ਇਹ।
ਬਸ ਇਹੀ ਗੱਲ ਆ ਹੋਰ ਤਾਂ।
ਥੋੜੀ ਕੈੜੀ ਰੱਖਣੀ ਆ ਜਦੋਂ ਆਹ ਸੇਕ ਲਵਾਉਣਾ। ਚਲੋ ਜੀ,
ਪਹਿਲਾਂ ਥੋੜਾ ਜਿਹਾ ਭੁੰਨ ਲਈਏ।
ਆ ਕੀ ਆ?
ਭੈਣੇ, ਇਹ ਅਦਰਕ ਤੇ ਲਸਣ ਦਾ ਪੇਸਟ ਆ।
ਅੱਛਾ ਅੱਛਾ।
ਇਹ ਊਂ ਵੀ ਬਣ ਜਾਂਦਾ, ਪਰ ਅੱਜ ਟਾਈਮ ਘੱਟ ਆ ਆਪਣੇ ਕੋਲ।
ਹੂੰ।
ਹੂੰ
ਜਿੰਜਰ ਗਾਰਲਿਕ
ਹੂੰ ਇਹ ਹੋ ਜਾਣਾ ਜਾਂਦਾ।
ਤੋਂ ਬਾਅਦ ਪਾ ਦੇਣੀ ਆ।
ਜੇ ਸਾਡਾ ਆਨੰਦ ਹੋਇਆ ਕੁੜੇ।
ਆਹ ਕਿਹੜੀ ਆ?
ਸੈਚੁਅਨ ਸੌਸ।
ਤੂੰ ਸਾਡਾ।
ਸੈਚੁਅਲ ਸੌਸ, ਸੋਇਆ ਸੌਸ।
ਕਰਨੀ ਆ ਸੋਇਆ ਸੌਸ।
ਇਹਦਾ ਚੱਲ ਪਤਾ ਸੋਇਆ ਸੌਸ।
ਇਹ ਆ ਕੀ ਆ ਕਾਲੀ ਜਿਹੀ?
ਭੈਣੇ, ਸੋਇਆਬੀਨ ਨਹੀਂ ਹੁੰਦਾ ਨਾ,
ਇਹ ਉਹ ਖੰਘ ਵਾਲੀ ਦਵਾਈ ਆ।
ਖਾਂਗਾ ਦਵਾਈ ਪਾਣੀ ਵਿੱਚ।
ਇਹ ਮਰੀ ਜਾਂਦਾ ਭੈਣੇ।
ਹਾਂ।
ਆਹ ਹੈਗੀ ਹਰੀ ਚਟਣੀ।
ਹਾਂ, ਹਰੀ ਗ੍ਰੀਨ ਚਿੱਲੀ ਸੌਸ, ਹਰੀ ਮਿਰਚਾਂ ਦਾ।
ਹਾਂ।
ਹਰੀ ਚਟਨੀ ਦਾ ਕੋਈ ਹੋਰ ਹੀ ਬਣ ਗਿਆ।
ਹਾਏ ਹਾਏ, ਬਸ ਕਰਿਆ ਕਰੋ।
ਇਹ ਲਾਲ ਚਟਣੀ ਆ। ਚਲੋ ਜੀ, ਇਹ ਹੁਣ ਸਾਰਾ ਕੁਝ ਭੈਣੇ ਮਿਕਸ ਕਰ
ਹੁਣ ਕੱਢ ਦੇਣਾ ਇਹਨੂੰ।
ਲੈ ਆ ਫੜਾਈ।
ਦੇਣਾ। ਹੁਣ ਪਾਵਾਂਗੇ ਇੱਧਰ, ਹੁਣ ਦੇਖੀ ਚੱਲ ਨਾਲ ਹੀ ਨਾਲ ਨੂਣ, ਨੂਣ ਪਾ ਦੇਣਾ,
ਥੋੜਾ ਗਰਮ ਮਸਾਲਾ, ਚਿੱਲੀ ਮਸਾਲਾ ਸਾਡੇ ਕੋਲ ਹੈ ਨਹੀਂ ਅੱਜ।
ਗਰਮ ਮਸਾਲਾ, ਬਸ ਦੋ ਚੀਜ਼ਾਂ ਹੀ।
ਬਸ ਹੁਣ
ਚਲੋ
ਹੁਣ ਆਪਾਂ ਸੌਸਾਂ ਨੂੰ ਰਝਾਉਣਾ ਪਾਣੀ ਪਾ ਕੇ।
ਪਾਣੀ ਪਾ ਦੇਣਾ ਉਦੋਂ ਬਾਅਦ ਥੋੜਾ ਜਿਹਾ।
ਚਲੋ।
ਗੋਭੀ ਤਿਆਰ ਆ। ਬਸ ਉਸ ਤੋਂ ਬਾਅਦ ਇਹਦੇ ਵਿੱਚ ਛੱਟਾਂਗੇ ਆਪਾਂ।
ਹੂੰ
ਆ ਹਨੀ ਬਾਅਦ ਚੋਂ ਪਾਉਣਾ।
Honey honeymoon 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 ਪਾਓ ਵਿੱਚ ਹਨੀਮੂਨ।
honeymoon ਨਹੀਂ, ਇਹ ਹਨੀ ਹੈ, ਸ਼ਹਿਦ।
ਵੀ ਆਪਾਂ ਤਾਂ ਆਪਣੇ ਹੱਥ ਰੱਖੇ ਪੰਗੇ ਲਿਆ ਕਰਾਂਗੇ।
ਬਾ ਪੰਗੇ ਲਈ ਚੱਲੋ।
ਬਲੱਡ ਦਾ ਵਾਧਿਆ ਤੇਲ ਚੜ ਗਿਆ।
ਨਹੀਂ, ਮੇਰਾ ਬਲੱਡ ਕਾ ਵਾਧਾ ਵਾ, ਘਟ ਜਾਂਦਾ, ਵਾਧਾ ਨਹੀਂ।
ਇੰਦਰ ਵਾਲਾ ਹਿਸਾਬ ਵੀ ਉਹੀ ਕਹਿ ਦਿੰਦੇ ਬਲੱਡ ਵਧ ਗਿਆ।
ਚਲੋ ਆਹ ਦੇ ਐਂ ਪਾ ਦੇਣਾ ਇਹਨੂੰ ਪਾਣੀ ਤੋਂ ਬਾਅਦ।
ਹਾਂ, ਬਲੱਡ ਬਲੁੱਡ ਨਹੀਂ ਵੱਧਦਾ ਐਵੇਂ ਹੀ।
ਹਾਂ, ਕੀ ਬਣਾਈ ਜਾਂਦੇ ਹੋ?
ਬਣਾਈ ਜਾਂਦੇ ਆ ਨਵੀਂ ਚੀਜ਼ ਅੱਜ।
ਲਾ।
ਦੋ ਚੀਜ਼ਾਂ ਨੂੰ ਇੱਕ ਚੀਜ਼ 'ਚ ਬਣਾਉਣਾ ਅੱਜ।
ਬੱਲੇ ਬੱਲੇ।
ਹੋਰ ਚੱਕ ਪਾਤਾ।
ਹੂੰ।
ਹੂੰ। ਭੈਣੇ ਆ ਦੇਨੇ ਐ ਗਾੜਾ ਹੋ ਜਾਂਦਾ।
ਅਰਾਰੋਟ ਪਾ ਕੇ ਥੋੜਾ ਜਿਹਾ।
ਕਿਵੇਂ ਸਿੱਖ ਲਾ, ਕਿਵੇਂ ਤੂੰ?
ਆਹ ਤਾਂ ਮੈਂ ਦੇਖਿਆ ਵਾ।
ਹੂੰ।
ਸਿੱਖੀ ਜਾਂਦੀ ਆ, ਸਿੱਖਣ ਨੂੰ ਤਾਂ ਕੋਈ ਔਖਾ ਨਹੀਂ।
ਹਾਂ ਬਈ, ਠੀਕ ਆ। ਹਾਂ, ਤੂੰ ਤਾਂ ਜਾਣਦਾ ਹੀ ਆ।
ਇਹ ਤਾਂ ਭੈਣੇ ਤੜਕਾ ਹੀ ਆ।
ਮੈਂ ਤਾਂ ਸਿੱਖ ਗਿਆ, ਸਹੀ ਗੱਲ ਆ, ਸਹੀ ਗੱਲ ਆ, ਮੈਂ ਤਾਂ ਸਿੱਖ ਗਿਆ।
ਇਹ ਤਾਂ ਸਿੱਖ ਗਿਆ ਤਾਂ।
ਅੱਛਾ।
ਚਲੋ ਗਰੇਵੀ ਸੋਹਣੇ ਵੱਧ ਬਣਾ।
ਚਲੋ ਚੰਗਾ ਭਾਈ।
ਹੂੰ, ਮੜੀ ਰੱਜ ਜਾਵੇ।
ਗਰੇਵੀ ਘਟ ਜਾਣੀ ਆ।
ਕੋਈ ਨਾ।
ਕਿਹੜਾ ਮੁੱਲ ਲੈਣ ਜਾਣੀ ਆ।
ਹੂੰ ਹੂੰ।
ਪਾਣੀ ਪਾ ਹੋਰ ਵਧਾ ਦੋ ਬਸ।
ਮੈਂ ਵਧਾ ਲਾ ਹੋਰ ਕਿਤੇ ਤੈਨੂੰ ਡੱਬੇ 'ਚ ਪਾ ਕੇ ਨਾ ਦੇਣੀ ਪੈ ਜੇ, ਉਧਰੋਂ ਫੋਨ ਆ
ਮਾੜੇ ਸਾਈਡ
ਮੈਂ ਤਾਂ ਹੀ ਕਹਿੰਦੀ ਫੋਨ ਆ ਗਿਆ, ਮੈਂ ਤਾਂ ਕਹਿੰਦੀ ਡੱਬੇ ਹੀ ਪਾ ਕੇ ਲੈਣੀ ਆ।
ਗਿਆ। ਉਧਰੋਂ ਹਾਈ ਕੋਰਟ ਦਾ ਫੋਨ ਵੱਜ ਪਿਆ, ਫਿਰ ਤੂੰ ਡੱਬੇ 'ਚ ਲੈ ਕੇ ਜਾਏਂਗੀ।
ਡੱਬੇ ਜੀ
ਤਾਂ ਹੀ ਮੈਂ ਤੁਹਾਨੂੰ ਸਵੇਰ ਦੀ ਸੱਦਦੀ ਸੀ ਅੱਜ ਵੀ ਬਣਾਵਾਂਗੇ, ਆਰਾਮ ਨਾਲ ਆ ਜਾਓ।
ਲੈ ਚੱਲ ਖੇਤ ਆ ਲੈ ਕੇ ਸਾਨੂੰ ਖੇਤ ਵੱਲ ਕੇ
ਚਲੋ
ਪਹਿਲਾਂ ਇੰਦਰ ਕਹਿੰਦਾ ਚਲੋ ਆਪਾਂ ਖੇਤ ਚੱਲੀਏ।
ਆ ਜਾਂਦੇ, ਭੱਜੇ ਆਉਂਦੇ।
ਮੈਂ ਕਿਹਾ ਬੋਲੂ ਬਾਈ।
ਬਾਈ ਤਾਂ ਹੈ ਨਹੀਂ ਸੀਗਾ।
ਹੈ ਨਹੀਂ ਸੀ, ਲੈ, ਫਿਰ ਤਾਂ ਮੈਂ ਮਿਸ ਕਰਤਾ।
ਹੋਰ ਇਹਨੂੰ ਟੋਕਰੇ ਫੜਾਉਣੇ ਸੀ ਕੜਾਈਏ, ਇਹਦੇ ਗੇੜੇ ਲਵਾਉਣੇ ਸੀਗੇ ਬੱਠਲ
ਐ ਤੇ ਕੜਾਈਆ ਰਖਾਉਣਾ ਹੀ ਕਦੇ।
ਲੈ ਫਿਰ ਮੈਨੂੰ ਪਹਿਲਾਂ ਦੱਸਦੇ, ਫਿਰ ਤਾਂ ਮੈਂ ਆ ਜਾਣਾ ਸੀ।
ਸਿਰ ਤੇ ਰਖਾ ਕੇ।
ਤੂੰ ਪੁੱਛਦੀ ਤਾਂ ਸਹੀ, ਤੂੰ ਕਹੇ ਕੌਣ ਕੌਣ ਆ ਖੇਤ।
ਹਾਂ ਚਲੋ ਅੱਛਾ, ਇਹ ਇਹਦੇ ਉੱਤੇ ਪਾਉਣਾ ਬਾਅਦ
ਇਹ ਤਾਂ ਆਪਾਂ ਗਾਰਨਿਸ਼ ਕਰਨ ਵਾਸਤੇ ਪਾਉਣੇ ਆ, ਇਹ ਰਝਾਉਣੀਆਂ ਰਝੂਣੀਆਂ ਨੀ।
ਭੂਕਾਂ।
ਗੰਢਿਆਂ ਨੂੰ ਭੁੱਕਾਂ।
ਇਹ ਡੈਡੀ ਨੇ ਬੀਜੇ ਸੀ ਉਦੋਂ ਗੰਢੇ।
ਚਲੋ ਜੀ, ਇਹ ਤੋਂ ਬਾਅਦ ਪਾ ਲੈਣੇ ਆ ਤਿਲ। ਹੁਣ ਬਣੂਗੀ ਕੀ ਕੀ ਸੀਗਾ ਨਾਂ ਰੱਖਿਆ?
ਇਹਦਾ ਹੈਗਾ Honey Chilli ਗੌਭੀ ਵੀ ਆ ਹਨਾ, ਗੋਭੀ ਮਨਚੂਰੀਅਨ ਵੀ ਆ।
ਹਨੀ ਚਿੱਲੀ।
ਜੇ ਵਿੱਚ ਹਨੀ ਪਾਤਾ, ਹਨੀ ਚਿੱਲੀ ਹੋ ਗਿਆ, ਨਹੀਂ ਗੋਭੀ ਮਨਚੂਰੀਅਨ।
ਅੱਛਾ, ਮਨਚੂਰੀਅਨ ਤਾਂ ਉਹ ਦੂਜਾ ਬੌਲਾਂ ਜਿਹੀਆਂ ਵਾਲਾ ਹੁੰਦਾ ਨਾਲੇ।
ਮਨਚੂਰੀਅਨ ਤਾਂ ਜਿਹੜੀ ਚੀਜ਼ ਦਾ ਮਰਜ਼ੀ ਬਣਾ ਲਓ।
ਹੂੰ ਚਲ।
ਆ ਫਿਰ ਵਿੱਚ ਪੈਣੀ, ਵਿੱਚ ਪੈ ਜਾਣੀ ਆ।
ਹੂੰ। ਹਾਂ, ਜੇ ਪੈ ਗਿਆ ਠੀਕ ਆ, ਨਹੀਂ ਭੈਣੇ ਆਪਾਂ ਸਬਜ਼ੀ ਬਣਾ ਲਾਂਗੇ।
ਨਹੀਂ, ਪਾਣੀ ਮਾਰੋ ਥੋੜਾ ਜਿਹਾ ਹੋਰ ਵਿੱਚ।
ਨਾ, ਬਾਹਲਾ ਨਹੀਂ ਪਾਉਣਾ ਪਾਣੀ। ਇੰਦਰ, ਰੈੱਡ ਸੌਸ ਪਾਇਓ, ਰੈੱਡ ਸੌਸ ਰਹਿ ਗਈ।
ਆ ਪੂਰ ਜਿਹਾ ਪਾ ਲਾ ਪਹਿਲਾਂ। ਆਪ ਪਾ ਲਾ ਪਹਿਲਾਂ।
ਮੈਂ ਵੀ ਕੁਛ ਰਹਿ ਗਿਆ, ਮੈਂ ਵੀ ਕਿਹਾ ਕੁਛ ਰਹਿ ਗਿਆ।
ਲਾਲ ਚਟਣੀ। ਉਹ ਬਸ ਬਾਹਲੀ ਨਹੀਂ ਪਾਉਣੀ। ਟਮਾਟੋ ਸੌਸ ਥੋੜਾ ਜਿਹਾ ਹੁਣ ਸ਼ਹਿਦ ਵੀ ਪਾ ਲਾ, ਮੇਰੀ ਮੰਨ ਲਾ।
ਪਹਿਲਾਂ ਸਵਾਦ ਦੇਖੋ। ਕੌਲੀ ਜਸ਼ਨੇ ਤੋਂ ਕੌਲੀ ਚੱਕ।
ਸਵਾਦ ਤਾਂ ਹੁਣ
ਐਤਵਾਰ, ਐਤਵਾਰ, ਐਤਵਾਰ।
ਓਏ ਸਵਾਦ ਤਾਂ ਆਉਂਦਾ ਨੀ।
ਹਾਂ
ਕੋਈ ਸਵਾਦ ਨਹੀਂ ਆਉਂਦਾ।
ਨਖਰੇ ਨਖਰੇ
ਦੇਖ ਪਤਾ ਨਹੀਂ ਕੀ ਬਣਾਤਾ ਹੋਰ ਹੀ ਅੱਜ। ਨਾ
ਲਈ ਜਾਂਦਾ ਥੋੜੀ ਜਿਹੀ, ਥੋੜਾ ਸ਼ਹਿਦ ਪਾ ਲਓ।
ਮੈਂ ਪਹਿਲਾਂ ਹੀ ਕਹੀ ਜਾਂਦਾ ਵੀ ਸ਼ਹਿਦ ਪਾ ਥੋੜਾ ਜਿਹਾ। ਯਾਰ ਲੈ ਖਾ ਲਾ, ਥੋੜਾ ਜਿਹਾ ਪਾ ਲਾ ਸ਼ਹਿਦ।
ਸਾਰਾ ਡਿੱਗ ਪਏ।
ਬਸ
ਵਾਈ ਫੇਰ ਨਿਕਲ ਕੇ ਕਿੰਨਾ ਆ ਗਿਆ।
ਨਹੀਂ ਨਹੀਂ, ਕੋਈ ਨਾ।
ਯਾਰ ਹੁਣ ਇਹਨੇ ਗੱਲ ਬਣਾਉਣੀ ਆ ਅਗਲੀ।
ਹਨੀਮੂਨ ਨੇ।
ਹਾਂ, ਹਨੀ ਨੂਨ, ਹਨੀ ਨੂਨ। ਸਾਰਾ ਸਮਾਨ ਤਿਆਰ, ਪਰ ਇਹਨੂੰ ਲੱਗ ਜਾਂਦਾ ਜੀ ਅੱਧਾ ਘੰਟਾ
ਨਾ ਬਾਤੀ ਲੱਗ ਗਿਆ।
ਵੱਧ ਤਾਂ ਲੱਗ ਗਿਆ ਪੂਰਾ।
ਚੱਕ ਵੀ।
ਆਪਾਂ ਕੜਾਹੀ ਛੋਟੀ ਲੈ ਲਈ ਨਾ।
ਜਸ਼ਨੇ, ਇੱਕ ਕੰਮ ਹੋਰ ਕਰ ਹੁਣ। ਵੀਰਾ ਬਣੇ ਭੱਜ ਕੇ ਮੰਮੂ ਤੋਂ ਕੋਕ ਫੜ ਲੈ।
ਕੋਕ ਕੋਕ।
ਕੋਕ ਪੀਣਾ?
ਚਲੋ ਜੀ, ਪਲੇਟਾਂ ਰੈਡੀ ਆ। ਪਲੇਟਾਂ ਦੇ ਵਿੱਚ ਹੁਣ ਆਪਾਂ ਪਾ ਕੇ Honey Chilli ਗੋਭੀ ਕਰਾਂਗੇ ਸਰਵ ਸਾਰਿਆਂ ਨੂੰ।
ਕੋਕ ਬਣਾ ਕੇ ਖਵਾ। ਭੈਣੇ ਕਹਿ ਦਿੰਦੀ ਮੈਨੂੰ ਕੱਲੀ ਨੂੰ ਖਵਾਉਂਦੀ ਨਹੀਂ ਤੂੰ।
ਸਾਰਿਆਂ ਨੂੰ ਖਵਾ ਦਿੰਦੀ ਆ। ਅੱਜ ਕਰਮਜੀਤ ਕੰਮੋਂ ਖਾਊਗੀ Honey Chilli ਗੋਭੀ ਮਨਚੂਰੀਅਨ।
ਇਹਦੀ ਫੋਟੋ ਖਿੱਚੋ ਕੱਲੇ ਦੀ।
ਹਰੇਕ ਐਤਵਾਰ ਹਾਜ਼ਰੀ ਲਵਾਓ, ਕੁਛ ਨਾ ਕੁਛ ਵਧੀਆ ਖਾ ਕੇ ਜਾਓ, ਨਾਲੇ ਸਿੱਖ ਕੇ ਜਾਓ। ਜਿਹੜਾ ਤੁਹਾਨੂੰ ਆਉਂਦਾ ਉਹ ਇਹਨੂੰ ਸਿਖਾਓ ਸੋਹਣੇ ਨੂੰ।
ਮੈਂ ਭਟੂਰੇ ਬਣਾਏ,
ਛੋਲੇ ਭਟੂਰੇ ਦੇਖਿਆ ਬਲੌਗ ਤੁਹਾਡਾ।
ਬੜੇ ਸਵਾਦ ਬਣੇ।
ਰੈਡੀ ਰੈਡੀ।
ਇੰਦਰ ਕਹਿੰਦੇ ਗੋਭੀ ਥੋੜੀ ਉਹ, ਮੈਂ ਕਿਹਾ ਸਨੈਕਸ ਆ ਇਹਦੀ ਗੋਭੀ, ਸਬਜ਼ੀ ਅਸੀਂ ਥੋੜੀ ਬਣਾਉਣੀ ਆ।
ਚੱਕ ਵੀ ਮੰਮੀ ਖਾ ਕਰਾਂ ਮਨਚੂਰੀਅਨ।
ਕਿੱਥੇ ਆ ਨਾਨਾ?
ਉਹ ਤਾਂ ਫਿਰ ਉਹ ਨਹੀਂ ਆਉਂਦਾ ਹੁਣ, ਉਹਦਾ ਢੱਕ ਕੇ ਰੱਖਣਾ ਪੈਣਾ। ਹਾਂ, ਕਿਵੇਂ ਬਣਿਆ?
ਵਧੀਆ ਬਣਿਆ।
ਵਧੀਆ ਬਣਿਆ, ਸਵਾਦ ਆ।
ਹੈ ਕਿ ਐਤਵਾਰ ਆਇਆ ਕਰੋ, ਆਪਾਂ ਕੁਛ ਨਾ ਕੁਛ ਬਣਾਇਆ ਕਰਾਂਗੇ।
ਉਹ ਡਾਈਟ ਤੇ ਆ ਇਹ ਡਾਈਟ ਤੇ ਆਉਂ। ਇਹ 8 ਵਜੇ ਉੱਠਦੀ ਆ, ਇਹ ਕਹਿੰਦੀ ਮੈਂ 9 ਵਜੇ ਨੂੰ ਓਟਸ ਖਾਇਆ ਕਰਨੇ ਆ, ਫਿਰ 10 ਵਜੇ ਫਿਰ ਰੋਟੀ ਖਾ ਲੈਂਦੀ ਆ।
ਹੂੰ।
ਓਟਸ ਕਿਹਨੇ ਬਣਾਉਣੇ ਆ? ਕੱਲ ਨਹੀਂ ਆਉਂਦਾ ਕਿਸੇ ਦਾ। ਕਿਆ ਮਨੋਜ, ਕਿਵੇਂ ਬਣਿਆ? ਵਧੀਆ ਬਾ ਠੀਕ ਆ, ਚੱਕ ਦੇ ਕਰਾਂ ਫਟੇ।
ਹੂੰ, ਲਓ ਲੈ ਲੈ, ਇਹਦੇ ਨਾਲ ਹਾਜ਼ਮ ਜਾ ਜੂ। ਨਹੀਂ ਹੈਪੀ ਬਸ
ਕੋਕ ਨਹੀਂ ਪੀਂਦੀ ਮੰਮੀ,
ਆਹ ਤਾਂ ਗਲਾਸ ਭਰੇ ਗਲਾਸ ਅੱਗੇ ਦੁਖੀ ਜਾਂਦੇ ਆ।
ਉਹ ਕੋਈ ਨਾ ਮੰਮੀ ਵੀਰੇ,
ਨਹੀਂ, ਮੈਂ ਨਹੀਂ ਡਰਦਾ ਦੇ।
ਉਹ ਪੀਤਾ ਜਾਣਾ।
ਆਈਏ ਤਾਂ।
ਆ ਲੈ ਲਓ ਥੋੜਾ ਜਿਹਾ, ਥੋੜਾ ਜਿਹਾ, ਇਹਦੇ ਨਾਲ ਹਾਜ਼ਮ ਨਹੀਂ, ਘਟਾਰ ਆਈ ਜਾਣਿਆ।
ਆ ਜਾ ਪੂਰਾ ਖਾ ਲਾ ਭਾਬੀ ਹੁਣ।
ਲੈ ਲਓ।
ਬਾਲਾ ਮੈਂ ਨਹੀਂ ਬਾਲਾ, ਮੈਂ ਇੰਨਾ ਦੋ ਘੁੱਟਾਂ
ਉਹ ਨਹੀਂ, ਲੈ ਲਓ।
ਹਾਂ ਜਾਈ, ਹਾਂ ਜਾਈ, ਤੂੰ ਸੁਣਾ ਆਪਦਾ ਹਾਲ ਚਾਲ?
ਦਾ ਲੈ।
ਭਾਬੀ ਨੂੰ ਵੀ ਪਾ ਦੇ ਪੂਰਾ।
ਹਾਂ ਪੋਤੀ ਠੀਕ ਹੈ।
ਚਲੋ ਬਈ।
ਆਉਣ ਜਾਣ।
ਤੂੰ ਵੀ ਆਉਣ ਜਾਣੀ ਕਰ।
ਹਾਂ, ਇਹਦਾ ਅੱਜ ਲਾਂਭਾ ਲਾਇਆ ਇਹਨੇ ਤਾਂ।
ਚੱਲ ਕੋਈ ਨਾ।
ਆਉਣ ਜਾਣ ਵਾਲਾ।
ਲੈ ਲਾਂਬੇ ਕਾਹਦੇ ਭਰਜਾਈਆਂ ਦੇ ਲਾਂਭੇ ਕਾਹਦੇ ਹੁੰਦੇ ਆ, ਹਨਾ ਬਈ?
ਹਾਂ, ਆ ਜਾਓ ਅਗਲੇ ਐਤਵਾਰ ਆ ਜਾਓ ਫਿਰ।
ਆਉਣ ਜਾਣ ਵਾਲਾ।
ਹੁਣ ਤੂੰ ਆਈ ਮੇਰੇ ਕੋਲੇ।
ਹਾਂ, ਲੋ ਬਈ।
ਹਾਂ, ਇਹਦਾ ਇਹ ਨਹੀਂ ਹੋਇਆ ਵੀ ਇੱਕ ਪੈਰ ਲਾਇਆ, ਇੱਕ ਪੈਰ ਲਾਉਣਾ ਨਹੀਂ ਸੀ।
ਹਾਂ,
ਨਹੀਂ, ਆਵਾਂਗੇ ਦੁਪਹਿਰੇ ਆਵਾਂਗੇ।
ਹਨਾ ਮਾਂ?
ਸਹੀ ਗੱਲ ਆ।
ਹਾਂ, ਚੱਲ ਠੀਕ ਆ ਮਾਂ, ਚੰਗਾ।
ਓਕੇ।
ਆ ਜਾ, ਮੰਮੀ ਨੂੰ ਛੱਡ ਕੇ ਜਾਣਾ।
ਲੈ ਵੀ ਕਿੱਥੇ ਬਣਾ
ਓਕੇ ਓਕੇ ਓਕੇ, ਹੁਣ ਆਈ, ਹੁਣ ਆਈ, ਚੰਗਾ ਤੂੰ ਚੰਗਾ।
ਓਕੇ, ਆਵਾਂਗੇ ਆਵਾਂਗੇ।
ਬਣਾ ਦੇ ਮੈਨੂੰ ਕੋੜ ਕੇ।
ਲੋਕੇ ਬਣੇ, ਸਤਿ ਸ੍ਰੀ ਅਕਾਲ। Okay bye.
Bye bye.
ਚੰਗਾ ਵੀ ਜਹਨੇ।
ਇੱਧਰ ਦੀ ਵੀ ਰਾਹ ਵਾ।
ਓਕੇ। ਲੈ ਤੂੰ ਨਿਕਲੀ ਨਹੀਂ।
ਰਾਹ ਸਾਰੇ ਪਾਸੇ ਰਾਹ ਵਾ, ਜਿੱਧਰ ਦੀ ਮਰਜ਼ੀ ਜਾਵੜਾ।
ਇੱਧਰ ਦੀ ਨਹੀਂ ਗਈ।
ਇਹਨੂੰ ਮੰਮੀ ਗੇੜਾ ਦਵਾ ਕੇ ਲਿਆਇਆ ਕਰ ਯਾਰ।
ਹੁਣ ਇੱਧਰ ਦੇ ਕਿਹੜਾ ਦਵਾ ਕੇ ਲਿਆਉਣਾ ਭਾਈ।
ਤੜਕੇ ਨਾ ਜਦੋਂ ਗੁਰਦੁਆਰੇ ਗਈ, ਇਹਨੂੰ ਨਾਲ ਲੈ ਕੇ ਜਾਈ।